ਸ੍ਰੀ ਵਾਹਿਗੁਰੂ ਸਾਹਿਬ ਜੀ। ਮਹਿਮਾ ਭਗਤ ਲਖੀ ਸੁਖ ਰਾਸਾ, ਹਾਥ ਜੋਰ ਪੁਨ ਬੰਦਨ ਕੀਨੀ, ਭਾਉ ਕੀਨ ਪ੍ਰੇਮਹਿ ਮਤ ਭੀਨੀ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਭਰਥਰੀ ਜੋਗੀ ਨੂੰ ਸਮਝਾ ਰਹੇ ਨੇ। ਬੜੇ ਪ੍ਰੇਮ ਸ਼ਰਧਾ ਦੇ ਨਾਲ ਭਰਥਰੀ ਜੋਗੀ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ ਹੈ। ਸਤਿਗੁਰਾਂ ਨੇ ਆਪਣੀ ਮੁਬਾਰਕ ਰਸਨਾ ਤੋਂ ਮੁਬਾਰਕ ਬਾਣੀ ਸੁਣਾ ਕੇ ਉਹਨੂੰ ਨਿਹਾਲ ਕੀਤਾ। ਜੋ ਉਹਦੇ ਸਵਾਲ ਸੀ ਉਹਨਾਂ ਦਾ ਜਵਾਬ ਦਿੱਤਾ। ਜਿਹੜਾ ਕੁਝ ਵੀ ਮਨ ਦੇ ਸੰਕਲਪ ਸੀ, ਉਹਦੇ ਮਨ ਦੇ ਭਰਮ ਸੀ, ਸੰਸੇ ਸੀ, ਉਹ ਸਤਿਗੁਰਾਂ ਨੇ ਆਪਣੀ ਮੁਬਾਰਕ ਰਸਨਾ ਤੋਂ ਬਾਣੀ ਸੁਣਾ ਕੇ ਉਹਦੇ ਅਰਥ ਕੀਤੇ, ਤਾਂ ਉਹਨੂੰ ਨਿਵਰਤੀ ਕੀਤੀ ਉਹਦੀ ਹਰ ਇੱਕ ਸਵਾਲ ਦੀ, ਹਰ ਇੱਕ ਸੰਸੇ ਦੀ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇਹ ਬੜੇ ਪ੍ਰੇਮ ਸ਼ਰਧਾ ਦੇ ਨਾਲ ਗੱਲਬਾਤ ਕਰ ਰਿਹਾ ਹੈ ਭਾਈ ਭਰਥਰੀ ਜੋਗੀ ਜੀ। ਆਓ ਆਪਾਂ ਪ੍ਰੇਮ ਸਹਿਤ ਸਰਵਣ ਕਰੀਏ।
ਮਹਿਮਾ ਭਗਤ ਲਖੀ ਸੁਖ ਰਾਸਾ।
ਤਾਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਮਹਿਮਾ ਗਾ ਰਿਹਾ ਹੈ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੇ ਅਲਫਾਜ਼ ਘੱਟ ਪੈਂਦੇ ਨੇ, ਤੁਹਾਡੀ ਸਿਫਤ ਬਹੁਤੀ ਵੱਡੀ ਹੈ। ਮੇਰੇ ਕੋਲ ਕੋਈ ਏਦਾਂ ਦਾ ਸ਼ਬਦ ਨਹੀਂ ਹੈ ਕਿ ਮੈਂ ਤੁਹਾਡੀ ਮਹਿਮਾ ਗਾ ਸਕਾਂ, ਤੁਹਾਡੀ ਮਹਿਮਾ ਬਿਆਨ ਕਰ ਸਕਾਂ। ਤੁਹਾਡੀ ਕੀਰਤੀ, ਤੁਹਾਡਾ ਉਸਤਤ, ਤੁਹਾਡੀ ਵਡਿਆਈ ਬਹੁਤ ਵੱਡੀ ਹੈ।
ਹਾਥ ਜੋਰ ਪੁਨ ਬੰਦਨ ਕੀਨੀ, ਭਾਉ ਕੀਨ ਪ੍ਰੇਮਹਿ ਮਤ ਭੀਨੀ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹਾਥ ਜੋਰ ਪੁਨ ਬੰਦਨ ਕੀਨੀ, ਮੈਂ ਤਾਂ ਤੁਹਾਡੇ ਮੁਬਾਰਕ ਚਰਨਾਂ ਦੇ ਅੰਦਰ ਬਸ ਤਰਲਾ ਕਰ ਸਕਦਾ, ਤੁਹਾਨੂੰ ਨਮਸਕਾਰਾਂ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਬੰਦਨਾ ਕਰ ਸਕਦਾ ਹਾਂ।
ਭਾਉ ਕੀਨ ਪ੍ਰੇਮਹਿ ਮਤ ਭੀਨੀ।
ਤਾਂ ਹੁਣ ਇਹਦਾ ਜਿਹੜਾ ਭਰਥਰੀ ਜੋਗੀ ਸੀ ਨਾ, ਇਹਦਾ ਹਿਰਦਾ ਤਨ ਮਨ ਇਹਦਾ ਨਿਹਾਲ ਹੋਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ। ਇਹਦਾ ਭਾਉ ਜਾਗਿਆ, ਪ੍ਰੇਮ ਜਾਗਿਆ ਅਤੇ ਇਹਦੀ ਜਿਹੜੀ ਮੱਤ ਹੈ, ਮਤ ਭੀਨੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਦੀ ਮੱਤ ਜਿਹੜੀ ਹੈ, ਮਤ ਭੀਨੀ ਦਾ ਮਤਲਬ ਪ੍ਰੇਮ ਦੇ ਵਿੱਚ ਭਿੱਜ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਹ ਰੰਗਤ ਚਾੜ੍ਹ ਦਿੱਤੀ, ਜਿਸ ਰੰਗਤ ਇਹਨੂੰ ਨਾ ਸਿੱਧ ਬਣ ਕੇ ਮਿਲੀ ਹੈ ਅਤੇ ਨਾ ਇਹਨੂੰ ਜੋਗੀ ਬਣ ਕੇ ਮਿਲੀ ਹੈ, ਨਾ ਇਹਨੂੰ ਤਨ ਤੇ ਸਵਾਹ ਕਰਕੇ ਮਿਲੀ ਹੈ। ਜਿਹੜੀ ਰੰਗਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੁਝ ਘੰਟੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਮਿਲ ਗਈ। ਤਾਂ ਹੁਣ ਉਹ ਭੀਨੀ ਜਿਹੜੀ ਹੈ ਨਾ, ਮਸਤ ਹੋਇਆ ਜਿਹੜਾ ਉਹਦੇ ਵਿੱਚ, ਤਾਂ ਉਹ ਭਰਥਰੀ ਜੋਗੀ ਕਹਿੰਦਾ ਕਿ ਮੇਰੇ ਅੰਦਰ ਇਤਨਾ ਚਾਅ ਉਮੜ ਉਮੜ ਕੇ ਆ ਰਿਹਾ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਬਿਆਨ ਕਿੱਦਾਂ ਕਰਾਂ। ਇਤਨਾ ਚਾਅ ਚੜ੍ਹਿਆ ਕਿ ਮੈਨੂੰ ਪੂਰੀ ਕਾਇਨਾਤ ਜਿਹੜੀ ਮੇਰੇ ਅੰਦਰ ਸਮਾ ਗਈ ਹੈ। ਤਾਂ ਮੈਂ ਸਮਝਣ ਦੇ ਲਈ ਪੂਰੀ ਦੁਨੀਆ ਕਦੇ ਇੱਧਰ ਗਿਆ, ਕਦੇ ਉਸ ਜੋਗੀ ਨੂੰ ਲੱਭਿਆ, ਕਦੇ ਉਸ ਨੂੰ ਲੱਭਿਆ, ਮੈਨੂੰ ਜੋਗ ਆਸਣ ਸਿਖਾ ਦਿਓ, ਮੈਨੂੰ ਸਿੱਧ ਬਣਾ ਦਿਓ, ਮੈਨੂੰ ਜੋਗੀ ਬਣਾ ਦਿਓ। ਪਰ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਮੇਰੀ ਮੱਤ ਭੀਨੀ ਹੋ ਗਈ ਹੈ। ਮੈਂ ਬ੍ਰਹਿਮੰਡ ਦਾ ਗਿਆਨ ਮਹਿਸੂਸ ਕਰਨ ਲੱਗਿਆ ਹਾਂ। ਸਿਰਫ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਹੋਇਆ ਹੈ।
ਪ੍ਰਸ਼ਨੋਤਰ ਕਰ ਰੁਚਿਰ ਪ੍ਰਕਾਰੀ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਪ੍ਰਸ਼ਨ ਉੱਤਰ, ਮੰਨ ਲਓ ਪ੍ਰਸ਼ਨ ਜੋ ਮੈਂ ਕੀਤੇ ਸੀ, ਉਹਨਾਂ ਦਾ ਤੁਸੀਂ ਬੜੇ ਸੋਹਣੇ ਢੰਗ ਦੇ ਨਾਲ ਜਵਾਬ ਦਿੱਤਾ ਹੈ। ਮੇਰਾ ਤਨ ਮਨ ਨਿਹਾਲ ਹੋ ਗਿਆ ਗੁਰੂ ਨਾਨਕ ਦੇਵ ਮਹਾਰਾਜ ਜੀ। ਹੁਣ ਰੁਚਿਰ ਪ੍ਰਕਾਰੀ, ਜਿਤਨੇ ਸਵਾਲ ਸੀ ਨਾ ਮੇਰੇ, ਹੁਣ ਉਤਨੀ ਰੁਚੀ ਵੱਧਦੀ ਜਾਂਦੀ ਹੈ ਕਿ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਇਹ ਮੁਬਾਰਕ ਚਿਹਰੇ ਨੂੰ ਵੇਖਦਾ ਰਵਾਂ, ਮੁਬਾਰਕ ਇਹ ਸ਼ਬਦ ਬੋਲਦੇ ਨੇ, ਉਹਨਾਂ ਨੂੰ ਸੁਣਦਾ ਰਵਾਂ, ਇਹਨਾਂ ਦੀ ਮੁਬਾਰਕ ਚਰਨ ਦੇ ਵਿੱਚ, ਮੁਬਾਰਕ ਸੰਗਤ ਦੇ ਵਿੱਚ ਬੈਠਾ ਰਵਾਂ।
ਹੁਣ ਜਿਵੇਂ ਮੇਰੇ ਸਵਾਲ ਅਨੇਕਾਂ ਸੀ ਰੁਚਰ ਪ੍ਰਕਾਰੀ, ਹੁਣ ਐਦਾਂ ਹੀ ਮੇਰੀ ਰੁਚੀ ਤੁਹਾਡੇ ਨਾਲ ਬਣਦੀ ਜਾ ਰਹੀ ਹੈ ਜਾਂ ਤੁਹਾਡੇ ਨਾਲ ਮੇਰੀ ਰੁਚੀ ਬਣ ਗਈ ਹੈ।
ਗਵਨੇ ਤਹ ਤੇ ਸ੍ਰੀ ਸੁਖਕਾਰੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਭਰਥਰੀ ਜੋਗੀ ਨੂੰ ਬੜੇ ਪ੍ਰੇਮ ਸ਼ਬਦ ਦੇ ਕੇ ਸਤਿਗੁਰਾਂ ਨੇ ਅੱਗੇ ਚਾਲੇ ਪਾਉਣਾ ਕਿਹਾ, ਭਾਈ ਹੁਣ ਅਸੀਂ ਅੱਗੇ ਚਾਲੇ ਪਾਉਣੇ ਆ। ਭਰਥਰੀ ਜੋਗੀ ਵੈਰਾਗ ਦੇ ਵਿੱਚ ਆਇਆ। ਉਹ ਕਹਿਣ ਲੱਗਾ, ਸਤਿਗੁਰੂ ਤੁਸੀਂ ਮੈਨੂੰ ਸ਼ਬਦ ਦਿੱਤੇ ਨੇ ਅਤੇ ਰਹਿਮਤ ਕਰੋ, ਇਹਨਾਂ ਸ਼ਬਦਾਂ ਨੂੰ ਕਦੋਂ ਗਾਵਾਂ, ਕਿਸ ਤਰੀਕੇ ਦੇ ਨਾਲ, ਕੋਈ ਤਾਂ ਤਰੀਕਾ, ਕਿਉਂਕਿ ਯੋਗ ਆਸਣ ਕਰਨਾ, ਸਿੱਧ ਆਸਣ, ਉਹ ਤਾਂ ਉਹ ਜਾਣਦਾ ਸੀ। ਯੋਗ ਆਸਣ ਲਾਉਣ ਦੇ ਲਈ, ਸਿੱਧ ਆਸਣ ਲਾਉਣ ਦੇ ਲਈ ਕੋਈ ਮੰਤਰ ਨਹੀਂ ਹੈ। ਬਸ ਉਹ ਸਰੀਰ ਦੀ ਜਿਵੇਂ ਵੀ ਕਰਦੇ ਜਾਂਦੇ ਨੇ, ਮਤਲਬ ਯੋਗ ਆਸਣ ਲਾ ਲਿਆ, ਇੱਦਾਂ ਕਰ ਲਿਆ, ਉਹ ਕਰਦੇ ਆ। ਕਿ ਸਤਿਗੁਰੂ ਮੈਂ ਕਦੋਂ ਇਹਨਾਂ ਦਾ ਜਾਪ ਕਰਾਂ, ਅਤੇ ਜਿਹੜੇ ਮੈਂ ਹੁਣ ਆਪਣੇ ਆਸ਼ਰਮ ਦੇ ਵਿੱਚ ਕਿਸੇ ਨੂੰ ਸਿੱਧ ਕਹਿਣਾ, ਕਿਸੇ ਨੂੰ ਜੋਗੀ, ਮੇਰੇ ਚੇਲੇ ਨੇ, ਇੱਕ ਨਹੀਂ ਬਹੁਤੇ ਨੇ, ਤਾਂ ਜੇ ਹੁਣ ਉਹਨਾਂ ਨੂੰ ਜਵਾਬ ਦੇਣਾ ਕਿ ਮੇਰਾ ਮਨ ਬਦਲ ਗਿਆ, ਤਾਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦਾ ਵੀ ਕੋਈ ਹੀਲਾ ਕਰੋ। ਇਹ ਆਸ਼ਰਮ ਜਿਹੜਾ ਬਣਾਇਆ ਮੈਂ ਸਿੱਧਾਂ ਕਰਕੇ, ਜੋਗੀਆਂ ਕਰਕੇ ਬਣਾਇਆ, ਜੋਗੀ ਆਉਂਦੇ ਨੇ, ਜੋਗੀ ਜਾਂਦੇ ਨੇ, ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣਾ ਕੋਈ ਥਾਂ ਟਿਕਾਣਾ ਦੇ ਕੇ ਜਾਓ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆਸ਼ਰਮ ਹੈ ਤੇਰਾ, ਆਸ਼ਰਮ ਨੂੰ ਬਸ ਧਰਮਸ਼ਾਲਾ ਬਣਾ ਲੈ। ਇੱਥੇ ਅੱਜ ਜੋਗੀ ਆਉਂਦਾ, ਇੱਥੇ ਤੁਹਾਡੇ ਇਸ ਟਿਕਾਣੇ ਤੇ ਸਿੱਧ ਆਉਂਦੇ ਨੇ, ਤਾਂ ਇਸ ਟਿਕਾਣੇ ਤੇ ਤੁਹਾਡੇ ਗ੍ਰਸਤੀ ਨਹੀਂ ਆ ਸਕਦਾ, ਤਾਂ ਸਭ ਤੋਂ ਪਹਿਲਾਂ ਤੁਹਾਡੇ ਟਿਕਾਣੇ ਤੇ ਗ੍ਰਸਤੀ ਆਵੇ, ਕਿਉਂਕਿ ਰਹਿਣ ਦਾ, ਸਹਿਣ ਦਾ, ਖਾਣ ਦਾ, ਪੀਣ ਦਾ, ਦੁਨੀਆ ਦੇ ਵਿੱਚ ਵਿਚਰਨ ਦਾ ਸਭ ਤੋਂ ਪਹਿਲਾਂ ਗ੍ਰਸਤੀ ਨੂੰ ਢੰਗ ਹੈ। ਤਾਂ ਤੁਸੀਂ ਗ੍ਰਸਤੀ ਦੇ ਨਾਲ ਮਿਲਾਪ ਰੱਖਣਾ ਹੈ। ਮੰਨ ਲਓ ਧਰਮਸ਼ਾਲਾ ਬਣਾਉਣੀ ਹੈ, ਇਸ ਆਸ਼ਰਮ ਨੂੰ ਏਦਾਂ ਹੀ ਰਹਿਣ ਦਿਓ। ਸਿੱਧ ਆਉਂਦਾ ਹੈ, ਜੋਗੀ ਆਉਂਦਾ ਹੈ, ਉਹਦਾ ਮੁਬਾਰਕ ਹੈ। ਪਰ ਜਿਵੇਂ ਤੁਸੀਂ ਬਦਲੇ ਹੋ, ਤੁਹਾਡਾ ਮਨ ਬਦਲਿਆ ਜਾਂ ਤੁਹਾਨੂੰ ਸਕੂਨ ਮਿਲਿਆ, ਉਹ ਮੁੜ ਮੁੜ ਕੇ ਕਹਿੰਦੇ ਮੇਰੇ ਅੰਦਰ ਚਾਅ ਪੈਦਾ ਹੋਇਆ, ਬਸ ਉਹ ਚਾਅ ਤੁਸੀਂ ਆਪਣੇ ਤੱਕ ਨਹੀਂ ਰੱਖਣਾ, ਉਹ ਚਾਅ ਤੁਸੀਂ ਅੱਗੇ ਵੀ ਦੇਣਾ। ਉਹ ਦਿੱਤਾ ਜਾ ਸਕਦਾ ਧਰਮਸ਼ਾਲਾ ਬਣਾ ਕੇ, ਕਿਉਂਕਿ ਇਹ ਚਾਅ ਭਾਵੇਂ ਇਸਲਾਮ ਧਰਮ ਦਾ ਉਹਨੂੰ ਚਾਹੀਦਾ, ਭਾਵੇਂ ਹਿੰਦੂ ਧਰਮ ਦਾ ਉਹਨੂੰ ਚਾਹੀਦਾ, ਦੁਨੀਆ ਦੇ ਹਰ ਇੱਕ ਨੂੰ, ਨਰ ਮਾਦੇ ਨੂੰ ਇਹ ਚਾਅ ਚਾਹੀਦਾ ਜਿਹੜਾ ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਮਿਲਦਾ। ਹੁਣ ਉਹ ਚਾਅ ਸਰੀਰਕ ਤੰਦਰੁਸਤੀਆਂ ਅਤੇ ਵਸਤੂ ਵੀ ਹੈ, ਪਦਾਰਥ ਵੀ ਹੈ, ਹਰ ਇੱਕ ਚੀਜ਼ ਹੈ ਜਿਹੜਾ ਚਾਅ ਸਾਨੂੰ ਚਾਹੀਦਾ, ਜਿਹੜਾ ਸਾਡਾ ਚਾਅ ਪੂਰਾ ਹੋਵੇ। ਤਾਂ ਸਤਿਗੁਰੂ ਕਹਿੰਦੇ ਚਾਅ ਸਾਰੇ ਪੂਰੇ ਹੋਣਗੇ, ਪਰ ਧਰਮਸ਼ਾਲਾ ਬਣਾਓ। ਤਾਂ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ ਕਿ ਧਰਮਸ਼ਾਲਾ ਬਣਾਵੇਂਗਾ, ਸਮਾਂ ਲੱਗਿਆ, ਤਾਂ ਤੇਰੀ ਧਰਮਸ਼ਾਲਾ ਦੇ ਵਿੱਚ ਦੁਬਾਰਾ ਫੇਰ ਅਸੀਂ ਇੱਥੇ ਆਵਾਂਗੇ। ਸਾਡੇ ਕੋਲ ਹੁਣ ਸਮਾਂ ਇਤਨਾ ਨਹੀਂ, ਪਿੱਛੋਂ ਆਏ ਆ ਸੰਗਲਾ ਦੀਪ ਤੋਂ, ਉੱਥੇ ਧਰਮਸ਼ਾਲਾ ਬਣਾ ਕੇ ਉਹਨਾਂ ਦੇ ਵਿੱਚ ਸਾਰਿਆਂ ਦੇ ਨਾਲ ਵਿਚਰ ਕੇ ਆਏ ਹਾਂ। ਤੁਹਾਡਾ ਦਿਲ ਤਾਂ ਕਰਦਾ ਧਰਮਸ਼ਾਲਾ ਬਣਾਈਏ ਇੱਥੇ, ਅਤੇ ਸਮਾਂ ਲੱਗਣਾ, ਪਰ ਸਮਾਂ ਹੁਣ ਸਾਨੂੰ ਇਜਾਜ਼ਤ ਨਹੀਂ ਦਿੰਦਾ। ਅਸੀਂ ਨੇ ਅੱਗੇ ਵੀ ਬੜੇ ਪਿਆਰਿਆਂ ਨੂੰ ਮਿਲਣਾ ਜਾ ਕੇ। ਤਾਂ ਇਤਨੀਆਂ ਸਤਿਗੁਰੂ ਨੂੰ ਬਚਨ ਕਹਿ ਕੇ ਇਹ ਧਰਮਸ਼ਾਲਾ ਭਾਈ ਪੱਕੀ ਬਣਾਈ। ਮੰਨ ਲਓ ਧਰਮਸ਼ਾਲਾ ਜ਼ਰੂਰੀ ਹੈ ਬਣਾਉਣੀ। ਇਹ ਭਰਥਰੀ ਜੋਗੀ ਨੂੰ ਸਤਿਗੁਰੂ ਹੁਕਮ ਕਰਕੇ, ਮੰਨ ਲਓ ਬਚਨ ਦੇ ਕੇ ਸਤਿਗੁਰਾਂ ਨੇ ਅੱਗੇ ਚਾਲੇ ਪਾਏ।
ਮੈਂ ਮਰਦਾਨਾ ਪਾਛੇ ਜਾਵਹਿ।
ਹੁਣ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਨੇ। ਇਹ ਬਾਲਾ ਇਤਿਹਾਸ ਸੁਣਾ ਰਹੇ ਆ। ਬਾਲਾ ਕਹਿੰਦਾ ਇੱਕ ਮੈਂ ਅਤੇ ਮਰਦਾਨਾ, ਸਤਿਗੁਰੂ ਅੱਗੇ ਨੇ ਅਤੇ ਬਾਲਾ ਤੇ ਮਰਦਾਨਾ ਅਸੀਂ ਸਤਿਗੁਰਾਂ ਦੇ ਪਿੱਛੇ ਪਿੱਛੇ ਹਾਂ।
ਹਾਸ ਬਿਲਾਸ ਕਰਤ ਮਨ ਭਾਵਹਿ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਦੁਨੀਆ ਦੇ ਵਿੱਚ ਵਿਚਰਦੇ ਨੇ, ਗਿਆਨ ਦੀਆਂ ਗੱਲਾਂ ਸੁਣਾਉਂਦੇ ਨੇ, ਉਦੋਂ ਐਦਾਂ ਲੱਗਦਾ ਹੈ ਕਿ ਇਹਨਾਂ ਵਰਗਾ ਰਹਿਬਰ ਦੁਨੀਆ ਤੇ ਹੈ ਕੋਈ ਨਹੀਂ। ਜਿਹੜਾ ਗਿਆਨ ਉਹਨਾਂ ਨੇ ਦਿੱਤਾ ਅਤੇ ਉਹ ਕਿਸੇ ਪੋਥੀ ਦੇ ਵਿੱਚ ਨਹੀਂ ਹੈ, ਉਹ ਕਿਸੇ ਗ੍ਰੰਥ ਦੇ ਵਿੱਚ ਨਹੀਂ, ਜਿਹੜੀਆਂ ਗੱਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਪਿਆਰਿਆਂ ਦੇ ਨਾਲ ਕਰਕੇ ਗਏ। ਤਾਂ ਜਦੋਂ ਸਾਡੇ ਨਾਲ ਜਾਂਦੇ ਨੇ, ਸਤਾਰ ਕੇ ਜਾਂਦੇ ਨੇ, ਅਸੀਂ ਅੱਗੇ ਨੂੰ ਚਾਲੇ ਪਾਉਂਦੇ ਹਾਂ, ਸਤਿਗੁਰੂ ਅੱਗੇ ਨੇ। ਫਿਰ ਜਦੋਂ ਅਸੀਂ ਨਾਲ ਚੱਲਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਬੜੀਆਂ ਹਾਸੇ ਦੀਆਂ, ਹਾਸ ਬਿਲਾਸ ਕਰਤ ਮਨ ਭਾਵੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਸਾਡੇ ਨਾਲ ਹਾਸੇ ਦੀਆਂ ਗੱਲਾਂ ਕਰਦੇ ਨੇ। ਮੰਨ ਲਓ ਹੱਸਣਾ ਕੁੱਦਣਾ ਮਨ ਕਾ ਚਾਉ। ਇਹ ਜਿਹੜਾ ਹੱਸਣਾ ਖੇਡਣਾ ਤਾਂ ਮਨ ਦਾ ਚਾਅ ਹੈ। ਸਤਿਗੁਰੂ ਕਹਿੰਦੇ ਭਾਈ ਇਹ ਵੀ ਜ਼ਰੂਰੀ ਹੈ। ਤਾਂ ਕਹਿੰਦੇ ਉਹਨਾਂ ਦੇ ਨਾਲ, ਮਰਦਾਨੇ ਦੇ ਨਾਲ ਹੱਸਦੇ ਨੇ, ਮੇਰੇ ਦੇ ਨਾਲ ਹੱਸਦੇ ਨੇ। ਇੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੇ ਨਾਲ ਹਾਸੇ ਖੇਡੇ ਦੀਆਂ ਗੱਲਾਂ ਵੀ ਕਰਦੇ ਸੀ।
ਕਿਤਕ ਕੋਸ ਪਰ ਪਹੁੰਚੇ ਜਾਈ।
ਤਾਂ ਉੱਥੋਂ ਕਹਿੰਦੇ ਕਾਸੀ ਕਾਫੀ ਦੂਰ, ਅਸੀਂ ਇੱਦਾਂ ਗੱਲਾਂ ਕਰਦੇ, ਹਾਸਾ ਮਜ਼ਾਕ ਕਰਦੇ ਕਾਫੀ ਦੂਰ ਤੱਕ ਪਹੁੰਚੇ।
ਬੈਸੇ ਤਹਿ ਸਤਿਗੁਰੂ ਸੁਖਦਾਈ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਿੱਥੇ ਬਹਿਣਗੇ, ਕਿਹੜੇ ਨਗਰ ਨੂੰ ਤਾਰਨਗੇ, ਉਹ ਸਤਿਗੁਰੂ ਆਪ ਜਾਣਦੇ ਸੀ। ਅਸੀਂ ਤਾਂ ਉਹਨਾਂ ਦੇ ਪਿੱਛੇ ਪਿੱਛੇ ਚੱਲਦੇ ਸੀ। ਜਿੱਥੇ ਬਹਿ ਗਏ ਅਸੀਂ ਬਹਿ ਜਾਣਾ, ਜਿੱਥੇ ਉਹਨਾਂ ਨੇ ਕਹਿ ਦੇਣਾ ਭਾਈ ਚਲੋ ਅੱਗੇ ਨੂੰ ਚਾਲੇ ਪਾਈਏ, ਅਸੀਂ ਅੱਗੇ ਨੂੰ ਚਾਲੇ ਪਾ ਲੈਂਦੇ ਸੀ। ਨਾ ਸਾਡਾ ਕੋਈ ਸਤਿਗੁਰਾਂ ਨੂੰ ਸਵਾਲ ਹੁੰਦਾ ਸੀ ਅਤੇ ਨਾ ਸਾਡੇ ਵੱਲੋਂ ਕੋਈ ਜਵਾਬ ਹੁੰਦਾ ਸੀ। ਜਿਵੇਂ ਉਹ ਕਹਿੰਦੇ ਸੀ, ਅਸੀਂ ਤਾਂ ਸੱਤ ਬਚਨ ਕਹਿ ਕੇ ਮੰਨਦੇ ਸੀ। ਤਾਂ ਕਹਿੰਦੇ ਸਤਿਗੁਰੂ ਅੱਗੇ ਜਾ ਕੇ ਉਹਨਾਂ ਨੇ ਟਿਕਾਣਾ ਕੀਤਾ, ਮੰਨ ਲਓ ਬਹਿ ਗਏ ਨੇ ਸਤਿਗੁਰੂ, ਅਸੀਂ ਵੀ ਉਹਨਾਂ ਦੇ ਨਾਲ ਬਹਿ ਗਏ।
ਕਾਰਨ ਕਰਨ ਹਿਰਦੇ ਇਹ ਆਇਓ।
ਅਤੇ ਸਭ ਤੋਂ ਵੱਡੀ ਗੱਲ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਜਿਹੜਾ ਕਾਰਨ ਕਰਨਾ ਹੈ, ਕਾਰਨ ਮੰਨ ਲਓ ਬਣਦਾ ਮਰਦਾਨੇ ਦੇ ਰਾਹੀਂ ਬਣਦਾ। ਬਾਲਾ ਜੀ ਕਦੇ ਕਦੇ ਮੇਰੇ ਰਾਹੀਂ ਕਾਰਨ ਬਣਾ ਦਿੰਦੇ ਨੇ, ਕਦੇ ਮਰਦਾਨੇ ਨੂੰ ਭੁੱਖ ਲੱਗ ਗਈ, ਕਦੇ ਮਰਦਾਨੇ ਨੂੰ ਪਿਆਸ ਲੱਗ ਗਈ, ਅਤੇ ਕਦੇ ਮਰਦਾਨੇ ਨੇ ਆਪਣੇ ਘਰ ਪਰਿਵਾਰ ਨੂੰ ਮਿਲ ਕੇ ਆਉਣਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਨੂੰ ਦੁਨੀਆ ਤਰਸਦੀ ਆ, ਮਰਦਾਨਾ ਸਤਿਗੁਰਾਂ ਦੇ ਨਾਲ ਹੈ। ਅਤੇ ਇਹ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ ਨੇ ਕਿ ਮਰਦਾਨੇ ਦਾ ਪਿਆਰ ਅਤੇ ਮੇਰਾ ਪਿਆਰ ਦੁਨੀਆ ਤੋਂ ਵੱਖਰਾ ਹੈ, ਕਿਉਂਕਿ ਉਹਨਾਂ ਨੇ ਇਤਨਾ ਸਮਾਂ ਮਰਦਾਨੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਬਤੀਤ ਕੀਤਾ, ਬਹੁਤ ਸਮਾਂ ਨਾਲ ਉਹਨਾਂ ਨੇ ਗੁਜ਼ਾਰਿਆ ਹੈ ਕਿ ਮਰਦਾਨੇ ਨੇ ਕਦੇ ਇੱਕ ਭਲਕੇ ਇੱਕ ਜਵਾਬ ਨਹੀਂ ਮੈਨੂੰ ਦਿੱਤਾ। ਜਿਵੇਂ ਮੈਂ ਕਹਿ ਦਿੰਦਾ ਸੀ, ਮਰਦਾਨਾ ਉੱਦਾਂ ਹੀ ਮੰਨਦਾ ਸੀ। ਪਰ ਹੈ ਭਰਾ ਸੀ ਮੇਰਾ ਭਾਈ ਮਰਦਾਨਾ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਨੂੰ ਤਾਰਨਾ ਹੈ ਅਤੇ ਇਹ ਕਾਰਨ ਬਣਾਉਂਦੇ ਸੀ। ਭੁੱਖ ਲੱਗੀ ਤਾਂ ਇਹ ਵੀ ਉਸ ਰੱਬੀ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਕਾਰਨ ਹੀ ਵਿਧੀ ਹੈ। ਤਾਂ ਕਵੀ ਜੀ ਲਿਖ ਰਹੇ ਨੇ, ਕਰਨ ਕਾਰਨ ਹਿਰਦੈ ਇਹ ਆਇਓ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵੱਲੋਂ ਦੁਨੀਆ ਨੂੰ ਤਾਰਨ ਦਾ ਸਿੱਧਾ ਨਹੀਂ, ਆਪਣੇ ਆਪ ਨੂੰ ਛੁਪਾ ਕੇ ਰੱਖਦੇ ਨੇ। ਰੱਬੀ ਰੂਪ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਤਾਂ ਮਰਦਾਨੇ ਦੇ ਰਾਹੀਂ ਜਿਵੇਂ ਪਹਿਲਾਂ ਸੰਗਲਾ ਦੀਪ ਨੂੰ ਤਾਰ ਕੇ ਆਏ, ਪਹਿਲਾਂ ਜਿਹੜਾ ਉਹ ਸੁਆਣੀਆਂ ਨੂੰ ਤਾਰ ਕੇ ਆਏ ਨੇ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਿਰਫ ਕਾਰਨ ਬਣਾਉਂਦੇ ਸੀ ਆਪਣੇ ਪਿਆਰਿਆਂ ਨੂੰ। ਹੁਣ ਮਰਦਾਨੇ ਦੇ ਲਈ ਮਰਦਾਨੇ ਨੂੰ ਕਾਰਨ ਬਣਾਉਂਦੇ ਸੀ। ਕਦੇ ਭੁੱਖ ਲੱਗ ਗਈ ਮਰਦਾਨੇ ਨੂੰ, ਕਦੇ ਮੰਨ ਲਓ ਪਿਆਸ ਲੱਗਦੀ ਹੈ, ਕਦੇ ਮੈਂ ਕਹਿਣਾ ਮੈਂ ਆਪਣੇ ਪਰਿਵਾਰ ਦਾ ਮੋਹ ਆ ਰਿਹਾ, ਮੈਂ ਆਪਣੇ ਮਾਤਾ ਪਿਤਾ ਆਪਣੇ ਪਰਿਵਾਰ ਨੂੰ ਮਿਲ ਕੇ ਆਉਣਾ ਹੈ।
ਮਰਦਾਨੇ ਕੋ ਮਨ ਭਰਮਾਇਓ।
ਮਰਦਾਨੇ ਦਾ ਮਨ ਮੰਨ ਲਓ ਜਿਹੜਾ ਸਭ ਤੋਂ ਨੇੜੇ ਹੈ ਮਰਦਾਨਾ, ਲੀਲਾ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਵਰਤਾਉਂਦੇ ਨੇ ਤਾਂ ਉਹ ਭਰਮਾਇਓ, ਮਰਦਾਨੇ ਦਾ ਮਨ ਹੀ ਭਰਮਾ ਦਿੰਦੇ ਸੀ, ਕਿਉਂਕਿ ਚਾਹੁੰਦੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਇਹ ਮਰਦਾਨੇ ਦੇ ਜ਼ਰੀਏ ਪੂਰੀ ਦੁਨੀਆ ਨੂੰ ਤਾਰਨਾ ਹੈ, ਮਰਦਾਨੇ ਦੇ ਜ਼ਰੀਏ ਪੂਰੀ ਦੁਨੀਆ ਦੇ ਰੋਗ ਦੁੱਖ ਕਲੇਸ਼ ਕੱਟਣੇ ਹਨ। ਇਹਦੇ ਕਰਕੇ ਮਰਦਾਨੇ ਦਾ ਮਨ ਭਰਮਾ ਦਿੰਦੇ ਸੀ।
ਕਹਿਤ ਭਇਓ ਮੈਂ ਜਾਉ ਆਵਾਸੂ।
ਤਾਂ ਕਹਿੰਦੇ ਕੁਦਰਤੀ ਜਦੋਂ ਟਿਕਾਣਾ ਕੀਤਾ ਸੀ ਕਿ ਸਤਿਗੁਰੂ ਅੱਗੇ ਬਹਿੰਦੇ ਸੀ, ਪਿੱਛੇ ਬਹਿੰਦੇ, ਸਤਿਗੁਰੂ ਅੱਗੇ ਚੱਲਦੇ ਸੀ, ਪਿੱਛੇ ਚੱਲਦੇ, ਤਾਂ ਹਜੇ ਜਾ ਕੇ ਟਿਕਾਣਾ ਕੀਤਾ। ਮਰਦਾਨਾ ਕਹਿਣ ਲੱਗਾ ਸਤਿਗੁਰਾਂ ਦੇ ਨੇੜੇ ਆ ਕੇ,
ਵਿਦਾ ਦੇਹੁ ਮਨ ਮੋਰ ਉਦਾਸੂ।
ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਾਫੀ ਸਮਾਂ ਹੋ ਗਿਆ, ਸੰਗਲਾ ਦੀਪ ਜਾ ਕੇ ਆਏ ਅਤੇ ਉਧਰ ਸਮੁੰਦਰ ਨੂੰ ਪਾਰ ਕਰਕੇ ਆਏ, ਸਮੁੰਦਰ ਤੋਂ ਵਾਪਸ ਆਏ, ਹੁਣ ਕਿੱਥੇ ਤੱਕ ਆਪਾਂ ਪਹੁੰਚ ਗਏ ਹਾਂ? ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰਾ ਦਿਲ ਕਰਦਾ ਕਿ ਮੈਂ ਆਪਣੇ ਪਰਿਵਾਰ, ਆਪਣੇ ਮਾਤਾ ਪਿਤਾ, ਆਪਣੇ ਬੱਚਿਆਂ ਨੂੰ ਮਿਲ ਕੇ ਆਵਾਂ, ਮੈਨੂੰ ਆਗਿਆ ਦਿਓ, ਮੈਨੂੰ ਵਿਦਾ ਦਿਓ, ਵਿਦਾ ਕਰੋ। ਆਗਿਆ ਮੰਗ ਰਿਹਾ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ
ਸ਼੍ਰੀ ਪ੍ਰਭ ਮੈਂ ਨਹਿ ਜਾਉ ਅਗਾਰੀ।
ਕਿ ਮੈਂ ਹੁਣ ਅੱਗੇ ਤੁਹਾਡੇ ਨਾਲ ਜਾ ਨਹੀਂ ਸਕਦਾ, ਇਹ ਕਿਰਪਾ ਕਰੋ ਕਿ ਮੈਂ ਆਪਣੇ ਪਰਿਵਾਰ ਨੂੰ ਮਿਲ ਕੇ ਆਵਾਂ। ਅਗਲੇ ਨਗਰ ਦੇ ਵਿੱਚ ਆਪਾਂ ਜਾਣਾ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਰਹਿਮਤ ਵਰਸਾਓਗੇ, ਚੱਲਾਂਗੇ ਆਪਾਂ, ਪਰ ਕਿ ਆਪਾਂ ਆਪਣੇ ਪਿੰਡ ਰਾਏ ਭੋਜ ਦੀ ਤਲਵੰਡੀ ਵੀ ਜਾਈਏ, ਆਪਣਿਆਂ ਨੂੰ ਪਰਿਵਾਰ ਦੇ ਵਿੱਚ ਜਾ ਕੇ ਮਿਲ ਆਈਏ, ਆਪਣੇ ਨਗਰ ਵਾਲਿਆਂ ਨੂੰ ਮਿਲ ਆਈਏ।
ਹਟ ਹਉ ਲੇ ਰਜਾਈ ਤੁਮਾਰੀ।
ਨਾਲੇ ਕਹਿੰਦਾ ਮੈਂ ਅੱਗੇ ਜਾਣਾ ਨਹੀਂ ਹੈ। ਮਰਦਾਨਾ ਕਹਿੰਦਾ, ਪਰ ਸਤਿਗੁਰੂ ਜੇ ਤੁਹਾਡਾ ਹੁਕਮ ਹੋਇਆ ਨਾ ਤਾਂ ਮੈਂ ਪਿੱਛੇ ਵੀ ਨਹੀਂ ਹਟਾਂਗਾ, ਤੁਹਾਡੇ ਨਾਲ ਚੱਲਾਂ। ਪਰ ਮੈਂ ਤੁਹਾਡੇ ਅੱਗੇ ਇੱਕ ਤਰਲਾ ਕਰਦਾ ਕਿ ਮੈਂ ਵਾਪਸ ਜਾਣਾ, ਆਪਣੇ ਪਰਿਵਾਰ ਨਗਰ ਜਾਣਾ ਹੈ ਰਾਏ ਭੋਜ ਦੀ ਤਲਵੰਡੀ, ਅਤੇ ਜਾਵਾਂਗਾ ਤੁਹਾਡੀ ਰਜ਼ਾ ਦੇ ਵਿੱਚ, ਜਾਵਾਂਗਾ ਤੁਹਾਡੇ ਹੁਕਮ ਦੇ ਅਨੁਸਾਰ।
ਦੋਹਰਾ। ਸ੍ਰੀ ਗੁਰੂ ਕਹੈ ਨਾ ਜਾਹੋ ਅਬ ਗੈਲ ਵਿਖੈ ਜੇ ਬਲਾਏ।
ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ, ਜਿਸ ਨਗਰ ਦੇ ਵਿੱਚ ਤੇਰੇ ਗਲ ਦੇ ਵਿੱਚ ਤਪੀਤ ਪਾਇਆ ਸੀ ਉਹਨਾਂ ਨੇ, ਜੰਤਰ ਮੰਤਰ ਤੰਤਰ ਤੇਰੇ ਤੇ ਚਲਾਏ ਸੀ, ਤਾਂ ਹੁਣ ਜਿਸ ਨਗਰ ਦੇ ਵਿੱਚ ਆਪਾਂ ਜਾਣਾ ਹੈ ਜਾਂ ਜਿਹੜੇ ਟਿਕਾਣੇ ਤੇ ਆਪਾਂ ਆ ਗਏ ਹਾਂ, ਤਾਂ ਇੱਥੇ ਬਹੁਤ ਬਲਾਵਾਂ ਨੇ, ਉਹਨਾਂ ਬਲਾਵਾਂ ਤੋਂ ਬਚਣਾ ਬੜਾ ਮੁਸ਼ਕਲ ਹੈ। ਤੇਰਾ ਦਿਲ ਕਰਦਾ ਮਿੱਤਰਾ ਤੂੰ ਪਿੰਡ ਜਾ ਸਕਦਾ, ਨਗਰ ਜਾ ਸਕਦਾ ਆਪਣੇ, ਪਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਜਿਹੜਾ ਇੱਥੇ ਹੈ ਸ੍ਰੀ ਗੁਰ ਕਹੈ ਜੋ ਜਾਓ ਅਬ ਗੈਲ ਬਿਖੈ ਜੇ ਬਲਾਏ, ਬਲਾਵਾਂ ਨੇ ਇੱਥੇ, ਜੇ ਗੈਲ ਪਿੱਛੇ ਨੂੰ ਗਿਆ ਬੜੀਆਂ ਬਲਾਵਾਂ ਨੇ, ਉਹਨਾਂ ਬਲਾਵਾਂ ਤੋਂ ਬਚਣਾ ਬੜਾ ਮੁਸ਼ਕਲ ਹੈ। ਕਿਸੇ ਨੇ ਲੁੱਟ ਖੋਹ ਕਰਨੀ ਹੈ ਅਤੇ ਕਿਸੇ ਨੇ ਧਰਮ ਨੂੰ ਉਜਾੜਨਾ ਹੈ, ਕਿਸੇ ਨੇ ਕਰਮਾਂ ਨੂੰ ਉਜਾੜਨਾ ਹੈ ਅਤੇ ਕਿਸੇ ਨੇ ਬਹੁਤ ਕੁਝ ਕਰਨਾ ਹੈ। ਮਰਦਾਨੇ ਆ, ਜਿੰਦ ਸਵਾਸ ਇਹ ਸਰੀਰ ਤੰਦਰੁਸਤ ਹੈ ਨਾ, ਇਹ ਤੋਂ ਵੱਡੀ ਧਨ ਦੌਲਤ ਕੋਈ ਨਹੀਂ ਹੈ, ਬਸ ਇਹ ਨਾ ਕੋਈ ਖੋਵੇ। ਮਰਦਾਨੇ ਆ, ਇੱਥੇ ਦੁਨੀਆ ਦੇ ਵਿੱਚ ਇਹ ਵੀ ਬੜੇ ਨੇ, ਸਾਡੇ ਸਵਾਸਾਂ ਤਾਈਂ ਕਿਸੇ ਨੂੰ ਕੋਈ ਮਤਲਬ ਨਹੀਂ, ਸਾਡੀ ਜ਼ਿੰਦਗੀ ਤੱਕ ਕਿਸੇ ਨੂੰ ਕੋਈ ਮਤਲਬ ਨਹੀਂ, ਪਰ ਫਿਰ ਵੀ ਐਦਾਂ ਦੀ ਦੁਨੀਆ ਪਈ ਹੈ, ਚੰਦ ਛਿੱਲੜਾਂ ਕਰਕੇ ਜਾਨ ਦੇ ਦੁਸ਼ਮਣ ਬਣ ਜਾਂਦੇ ਨੇ। ਕਿ ਐਦਾਂ ਦੀਆਂ ਬਲਾਵਾਂ ਨੇ ਤੇ ਹੈ ਤੇਰੇ ਕੋਲ ਕੁਝ ਨਹੀਂ ਮਰਦਾਨੇ ਆ, ਕਿਸੇ ਨੂੰ ਕੀ ਪਤਾ ਕਿ ਇਹਦੇ ਕੋਲ ਹੈ ਜਾਂ ਨਹੀਂ ਹੈ, ਜਿਹਨੇ ਲੁੱਟ ਖੋਹ ਕਰਨੀ ਹੈ ਤਾਂ ਜਾਨ ਦੇ ਦੁਸ਼ਮਣ ਬਣ ਜਾਂਦੇ ਨੇ, ਬਿਨਾਂ ਵਜ੍ਹਾ ਤੋਂ ਉਹ ਕਿਸੇ ਦੀ ਜਾਨ ਕੱਢ ਲੈਂਦੇ ਨੇ। ਐਦਾਂ ਦੀਆਂ ਬਲਾਵਾਂ ਨੇ ਇੱਥੇ। ਮਰਦਾਨੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਏਦਾਂ ਕਿਹਾ।
ਕੋ ਪਛਨ ਤੁਝ ਕੋ ਕਰੈ ਰਹੋ ਸੰਗ ਸੁਖ ਪਾਏ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਾ ਜੀ ਆਪਣਾ ਪਰਿਵਾਰ ਹੀ ਹੈ, ਤੁਸੀਂ ਰਹੇ, ਭਾਈ ਬਾਲਾ ਜੀ ਆਪਣੇ ਨਾਲ ਹੈ, ਮੈਂ ਤੁਹਾਡੇ ਨਾਲ ਹਾਂ, ਤਾਂ ਆਪਣਾ ਪਰਿਵਾਰ ਹੀ ਹੈ। ਕੋਈ ਦੁੱਖ ਸੁੱਖ ਦੀ ਗੱਲ ਕਰਨੀ ਹੈ, ਸਾਡੇ ਨਾਲ ਕਰੋ। ਆਪਾਂ ਨੂੰ ਪ੍ਰਸ਼ਾਦਾ ਪਾਣੀ ਟਾਈਮ ਤੇ ਮਿਲਦਾ ਹੈ ਅਤੇ ਜੋ ਵੀ ਆਪਾਂ ਨੇ ਕਿਰਿਆ ਕਰਨੀ ਹੈ, ਨਹਾਉਣਾ, ਇਸ਼ਨਾਨ ਕਰਨਾ, ਆਪਾਂ ਬਕਾਇਦਾ ਕਰ ਰਹੇ ਹਾਂ, ਸਾਨੂੰ ਕੋਈ ਕਮੀ ਤਾਂ ਹੈ ਨਹੀਂ। ਤਾਂ ਜੇ ਤੁਹਾਨੂੰ ਕੋਈ ਕਮੀ ਲੱਗਦੀ ਹੈ ਤਾਂ ਦੱਸੋ, ਆਪਾਂ ਫਿਰ ਉਦਾਂ ਦਾ ਚੱਲਦੇ ਹਾਂ, ਜਿਹੜੇ ਘੱਟ ਚੱਲ ਪਿਆ ਕਰਾਂਗੇ। ਜਾਣਾ ਜ਼ਰੂਰ ਹੈ ਨਗਰਾਂ ਦੇ ਵਿੱਚ, ਪਰ ਜਾਣਾ ਮਰਦਾਨਿਆ ਤੈਨੂੰ ਨਾਲ ਲੈ ਕੇ ਹੈ। ਜੇ ਤੂੰ ਨਹੀਂ ਚੱਲੇਗਾ ਤਾਂ ਨਾਨਕ ਤੇਥੋਂ ਬਿਨਾਂ ਨਹੀਂ ਚੱਲੇਗਾ। ਨਾਲ ਤੈਨੂੰ ਲੈ ਕੇ ਜਾਣਾ, ਕਿਉਂਕਿ ਤੇਰੀ ਰਬਾਬ ਦੇ ਜ਼ਰੀਏ ਦੁਨੀਆ ਨੂੰ ਤਾਰਨਾ ਹੈ। ਐ ਮਰਦਾਨਿਆ, ਜੇ ਤੈਨੂੰ ਕੋਈ ਕਮੀ ਲੱਗਦੀ ਹੈ ਤਾਂ ਤੁਸੀਂ ਮੈਨੂੰ ਕਹੋ, ਤੇ ਮੈਨੂੰ ਨੇ ਕਹਿਣਾ ਭਾਈ ਬਾਲਾ ਜੀ ਨਾਲ ਨੇ, ਇਹਨਾਂ ਦੇ ਨਾਲ ਤੁਸੀਂ ਖੁੱਲ੍ਹ ਕੇ ਗੱਲਾਂ ਕਰਦੇ ਹੋ, ਤਾਂ ਇਹਨਾਂ ਨੂੰ ਕਹਿ ਦਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜੇ ਕਮੀ ਹੈ ਤਾਂ ਉਹ ਕਮੀ ਆਪਾਂ ਇੱਥੇ ਪੂਰੀ ਕਰ ਸਕਦੇ ਹਾਂ, ਕਿਉਂਕਿ ਬੜੇ ਪਿਆਰੇ ਸਾਨੂੰ ਮਿਲਦੇ ਨੇ ਜਿਹੜੇ ਕੋਈ ਵਸਤਰ ਲੈ ਆਇਆ, ਕੋਈ ਮਾਇਆ ਲੈ ਆਇਆ, ਕੋਈ ਗਹਿਣਾ ਗੱਪਾ ਲੈ, ਤੁਹਾਨੂੰ ਚਾਹੀਦਾ ਕੀ ਹੈ? ਸਤਿਗੁਰੂ ਕਹਿੰਦੇ ਨੇ ਮਰਦਾਨਿਆ, ਦੱਸੋਗੇ ਸਾਨੂੰ ਫਿਰ ਪਤਾ ਲੱਗੇਗਾ, ਪਰ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਹੀ ਇਨਸਾਨ ਦਾ ਕਰਮ ਹੈ। ਕਿਤੇ ਇਨਸਾਨ ਬਹੁਤਾ ਕਰਦਾ ਕਰਦਾ ਕਈ ਵਾਰ ਥੋੜ੍ਹੇ ਤੋਂ ਵੀ ਜਾਂਦਾ ਹੈ। ਰੱਬ ਦੀ ਰਜ਼ਾ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ।
ਚੌਪਈ। ਕਿਉ ਉਦਾਸ ਆਪਣੋ ਮਨ ਕੀਨਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮਰਦਾਨਿਆ, ਤੂੰ ਆਪਣਾ ਮਨ ਉਦਾਸ ਕਾਹਦੇ ਲਈ ਕੀਤਾ? ਹਾਲਾਂਕਿ ਲੀਲਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ, ਕਿਉਂਕਿ ਕਰਨ ਕਾਰਨ ਪਹਿਲਾਂ ਕਵੀ ਜੀ ਨੇ ਦੱਸਿਆ ਸਤਿਗੁਰੂ ਨੇ, ਹੁਣ ਮਰਦਾਨੇ ਨੂੰ ਕਹਿ ਰਹੇ ਨੇ ਮਰਦਾਨਿਆ ਤੂੰ ਉਦਾਸ ਆਪਣਾ ਮਨ ਕਾਹਦੇ ਲਈ ਕੀਤਾ? ਤੈਨੂੰ ਕੋਈ ਮਾਇਆ ਚਾਹੀਦੀ ਹੈ, ਤੈਨੂੰ ਕੋਈ ਵਸਤਰ ਚਾਹੀਦੇ ਨੇ, ਜਾਂ ਤੈਨੂੰ ਕੋਈ ਹੋਰ ਵਸਤੂ ਪਦਾਰਥ ਚਾਹੀਦੀ ਹੈ, ਕੀ ਚਾਹੀਦਾ ਤੁਹਾਨੂੰ? ਪਰ ਮਨ ਉਦਾਸ ਨਾ ਕਰੋ, ਕਿਉਂਕਿ ਤੁਹਾਡੇ ਮਨ ਦੇ ਰਾਹੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਲੋਕਾਂ ਦੇ ਮਨ ਪੜ੍ਹਦੇ ਨੇ, ਤੁਸੀਂ ਮਨ ਉਦਾਸ ਨਾ ਕਰੋ।
ਕੋ ਦੁਖ ਸੰਗ ਰਹਿਨ ਕੋ ਚੀਨਾ।
ਤਾਂ ਕਹਿੰਦੇ ਤੁਸੀਂ ਇਹ ਦੱਸੋ ਕਿ ਆਪਾਂ ਜਦੋਂ ਚਾਲੇ ਪਾਏ ਨੇ, ਬੜੇ ਚਾਵਾਂ ਦੇ ਨਾਲ ਮਰਦਾਨਾ ਜੀ ਚੱਲੇ, ਬਾਲਾ ਜੀ ਨਾਲ ਚੱਲੇ। ਬਾਲਾ ਕਹਿੰਦਾ ਮੈਂ ਵੀ ਤੁਹਾਡੇ ਨਾਲ ਜਾਣਾ, ਮੈਂ ਤੁਹਾਨੂੰ ਕਿਹਾ ਸੀ ਕਿ ਨਾਲ ਚੱਲੋ। ਬਾਲਾ ਕਹਿੰਦਾ ਮੈਂ ਵੀ ਤੁਹਾਡੇ ਨਾਲ ਜਾਣਾ, ਬੜੇ ਚਾਵਾਂ ਤੱਕ ਹੁਣ ਤੱਕ ਆਪਾਂ ਨੇ ਸਫ਼ਰ ਤੈਅ ਕੀਤਾ, ਤਾਂ ਹੁਣ ਤੁਹਾਡੇ ਮਨ ਤੇ ਉਦਾਸੀ ਕਾਹਦੀ ਹੈ? ਸਾਡਾ ਨਾਲ ਰਹਿਣ ਦੇ ਨਾਲ ਤੁਹਾਨੂੰ ਕਿਹੜੀ ਦੁੱਖ ਤਕਲੀਫ ਹੋਈ ਹੈ?
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ, ਉਹ ਸਾਨੂੰ ਦੱਸਣਾ ਕਰੋ।
ਧਰਾ ਸਕਲ ਕੋ ਸੈਲ ਕਰੀਜੈ।
ਮੈਂ ਤਾਂ ਮਨ ਦੇ ਵਿੱਚ ਇਹ ਸੋਚਿਆ ਹੋਇਆ ਅਤੇ ਤੁਹਾਨੂੰ ਦੱਸ ਵੀ ਚੁੱਕੇ ਆ ਕਿ ਜਿਹੜਾ ਇਹ ਧਰਾ, ਧਰਤੀ, ਸਰਲ ਧਰਤੀ ਦੀ ਜਿਹੜੀ ਆਪਾਂ ਸਰਲ ਕਰਨੀ ਹੈ, ਸੈਰ ਕਰਨੀ ਹੈ, ਦੁਨੀਆ ਦਾ ਰਟਨ ਕਰਨਾ ਹੈ, ਤੇ ਮੈਂ ਪਹਿਲਾਂ ਹੀ ਕਿਹਾ ਕਿ ਮਰਦਾਨੇ ਦੇ ਨਾਲ ਕਰਨਾ। ਅਤੇ ਮਰਦਾਨਾ ਹੁਣ ਥੋੜ੍ਹਾ ਸਮਾਂ ਨਾਲ ਚੱਲੇ ਹੈ। ਮਰਦਾਨਾ ਕਹਿੰਦਾ ਮੈਂ ਵਾਪਸ ਚੱਲਿਆ। ਮਰਦਾਨਾ ਜੀ, ਆਪਾਂ ਨੇ ਅੱਗੇ ਜਾਣਾ ਹੈ, ਅੱਗੇ ਵੇਖੀਂ ਤੇਰਾ ਮਨ ਕਿਵੇਂ ਉਹਨਾਂ ਲੋਕਾਂ ਦੇ ਨਾਲ ਪਸੀਜੇਗਾ ਜਿਨ੍ਹਾਂ ਦੇ ਦੁੱਖ ਕਲੇਸ਼ ਇਤਨੇ ਨੇ। ਤੇਰਾ ਪਰਿਵਾਰ ਹੈ, ਕਈਆਂ ਦੇ ਪਰਿਵਾਰ ਵੀ ਨਹੀਂ ਹੈ। ਤੈਨੂੰ ਕੋਈ ਦੁੱਖ ਤਕਲੀਫ ਨਹੀਂ, ਕਈਆਂ ਦੀ ਸਾਰੀ ਜ਼ਿੰਦਗੀ ਦੁੱਖਾਂ ਤਕਲੀਫਾਂ ਦੇ ਨਾਲ ਭਰੀ ਪਈ ਹੈ। ਤੇਰੇ ਕੋਲ ਸਰੀਰ ਤਾਂ ਤੰਦਰੁਸਤ ਹੈ, ਅਤੇ ਕਈ ਕਲਪ ਰਹੇ ਨੇ, ਮੰਜੀ ਤੇ ਪਏ ਰੇਂਜਦੇ ਪਏ ਨੇ। ਤਾਂ ਸ਼ੁਕਰ ਕਰ ਰੱਬ ਦਾ। ਤਾਂ ਆਪਾਂ ਉਹਨਾਂ ਲੋਕਾਂ ਨੂੰ ਮਿਲਣ ਚੱਲੇ ਹਾਂ, ਕਿਉਂਕਿ ਤੰਦਰੁਸਤ ਆ ਤਾਂ ਮਿਲਣ ਚੱਲੇ ਹਾਂ। ਰੱਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਅਸੀਂ ਤਾਂ ਮਿਲਣ ਚੱਲੇ ਹਾਂ। ਇਹ ਦੁਨੀਆ ਦੁੱਖ ਦੇਣ ਵਾਲੀ ਜ਼ਰੂਰ ਹੈ, ਕਿਸੇ ਦਾ ਦੁੱਖ ਸਾਂਝਾ ਕਰਨ ਵਾਲੀ ਨਹੀਂ ਹੈ। ਮਰਦਾਨਿਆ, ਸ਼ੁਕਰ ਕਰ ਰੱਬ ਦਾ, ਤੈਨੂੰ ਦੁੱਖ ਸਾਂਝਾ ਕਰਨ ਵਾਲਾ ਬਣਾਇਆ ਅਤੇ ਦੁੱਖਾਂ ਵਾਲਾ ਨਹੀਂ ਬਣਾਇਆ। ਤਾਂ ਮਰਦਾਨੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਦਾਂ ਗੱਲਾਂ ਕਰ ਰਹੇ ਨੇ। ਹੁਣ ਮਰਦਾਨਾ ਜਿਹੜਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਮਰਦਾਨਿਆ, ਤੂੰ ਸੁੱਖ ਆਨੰਦ ਆਪਣੇ ਨਾਲ ਹੈ। ਜਦੋਂ ਸੁੱਖ ਆਨੰਦ ਹਰਖ ਸਹਿਤ ਮਮ ਸਾਥ ਰਹੀਜੈ, ਖੁਸ਼ੀ ਦੇ ਨਾਲ ਤੂੰ ਨਾਲ ਰਹਿ, ਆਨੰਦ ਦੇ ਵਿੱਚ ਵਿਚਰਾਂਗੇ। ਤਾਂ ਮਰਦਾਨਾ ਜਿਹੜਾ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਮੁਬਾਰਕ ਚਰਨਾਂ ਦੇ ਵਿੱਚ ਬੈਠਾ ਹੈ। ਹੁਣ ਗੁਰੂ ਨਾਨਕ ਦੇਵ, ਮੰਨ ਲਓ ਅੱਗੋਂ ਇੱਕ ਵੀ ਸਵਾਲ ਨਹੀਂ, ਕੋਈ ਜਵਾਬ ਨਹੀਂ ਮਰਦਾਨੇ ਦਾ ਆਇਆ, ਕਿ ਏਦਾਂ ਕਹਿ ਲਈਏ ਕਿ ਮਰਦਾਨੇ ਨੇ ਹਾਂ ਵੀ ਨਹੀਂ ਕੀਤੀ ਤੇ ਨਾ ਵੀ ਨਹੀਂ ਕੀਤੀ, ਮੈਂ ਤੁਹਾਡੇ ਨਾਲ ਚੱਲਾਂ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਲੇ ਨੂੰ ਕਹਿਣਗੇ, ਬਾਲਿਆ ਪਤਾ ਕਰ, ਇਹ ਮਨ ਦੇ ਵਿੱਚ ਇਹਦੇ ਚਾਹੁੰਦਾ ਕੀ ਹੈ, ਮੰਨ ਲਓ ਮਰਦਾਨਾ। ਉਹ ਆਪਾਂ ਸੰਗਤ ਜੀ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।